ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰੱਦ ਕਰਾ ਕੇ ਰਵਾਂਗੇ, ਰੱਦ ਕਰਾ ਕੇ ਰਵਾਂਗੇ, ਰੱਦ ਕਰਾ ਕੇ ਰਵਾਂਗੇ, ਰੱਦ ਕਰਾ ਕੇ ਰਵਾਂਗੇ।
ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਤਿੰਨ ਕਿਸਾਨ ਵਿਰੋਧੀ ਕਾਨੂੰਨਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਆਪਣੇ ਅੰਦੋਲਨ ਨੂੰ ਤੇਜ਼ ਕਰਦਿਆਂ ਅੱਜ ਦੇਸ਼ ਭਰ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ ਧਰਨੇ ਦੇਣ ਦਾ ਐਲਾਨ ਕੀਤਾ ਗਿਆ ਹੈ ਤੇ ਤਰਨਤਾਰਨ ਵਿਖੇ ਵੀ ਗੱਲ ਕੀਤੀ ਜਾਵੇ ਤਾਂ ਕਿਸਾਨ ਵੱਡੀ ਗਿਣਤੀ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਇਕੱਠੇ ਹੋਏ ਨੇ ਤੇ ਧਰਨਾ ਦੇ ਰਹੇ ਨੇ। ਆਓ ਕਿਸਾਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਉਹਨਾਂ ਵੱਲੋਂ ਇਹ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ। ਹਾਂਜੀ, ਕਿਸ ਤਰ੍ਹਾਂ ਤੁਹਾਡੇ ਵੱਲੋਂ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ ਅੱਜ ਦਾ?
ਅੱਜ ਦਾ ਪ੍ਰਦਰਸ਼ਨ ਹੈ ਜੀ, ਜਿਹੜੇ ਕਿ ਕਾਲੇ ਕਾਨੂੰਨ ਮੋਦੀ ਲੈ ਕੇ ਆਇਆ ਵਾ ਕਿਸਾਨੀ ਕਿੱਤੇ ਨੂੰ ਤਬਾਹ ਕਰਨ ਵਾਸਤੇ, ਉਹਨਾਂ ਦੇ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਪੰਜਾਬ, ਹਰਿਆਣਾ ਅਤੇ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਤਾਲਮੇਲ ਕਮੇਟੀਆਂ ਵਾ, ਜਥੇਬੰਦਕ ਕਮੇਟੀਆਂ, ਉਹਨਾਂ ਵੱਲੋਂ ਜੋ ਅੱਜ ਸੱਦਾ ਦਿੱਤਾ ਗਿਆ ਵਾ DC ਦਫ਼ਤਰਾਂ ਦੇ ਘਿਰਾਓ ਕਰਕੇ ਉਹਨਾਂ ਦੇ ਉੱਤੇ ਮੰਗ ਪੱਤਰ ਦੇਣ ਵਾਸਤੇ, ਉਹ ਅੱਜ ਅਸੀਂ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਆਪਣਾ ਮੰਗ ਪੱਤਰ ਦੇਣ ਵਾਸਤੇ DC ਦਫ਼ਤਰ ਪਹੁੰਚੇ ਹਾਂ।
ਅਗਲੀ ਤੁਹਾਡੀ ਰਣਨੀਤੀ ਕੀ? ਮੋਦੀ ਹਾਲੇ ਤੱਕ ਮੰਨ ਨਹੀਂ ਰਿਹਾ, ਕੀ ਰਣਨੀਤੀ ਹੋਊਗੀ ਤੁਹਾਡੀ?
ਰਣਨੀਤੀ ਜੀ, ਜਿਵੇਂ ਜਿਵੇਂ ਠੰਡ ਵੱਧ ਰਹੀ ਆ, ਉਸੇ ਤਰ੍ਹਾਂ ਇਹ ਜਿਹੜਾ ਸੰਘਰਸ਼ ਹੈ ਹੋਰ ਤੇਜ਼ ਹੋ ਰਿਹਾ ਹੈ, ਮਤਲਬ ਗਰਮ ਹੋ ਰਿਹਾ ਹੈ। ਹਾਲੇ ਕਿ ਬਹੁਤ ਜਿਹੜਾ ਆ ਤੁਸੀਂ ਵੇਖ ਰਹੇ ਬਹੁਤ ਵੱਡੀ ਗਿਣਤੀ ਜਿਹੜੀ ਹਾਲੇ ਪੰਜਾਬ 'ਚ ਬੈਠੀ ਹੋਈ ਆ, ਤੇ ਇਹ ਜਦੋਂ ਸਾਰੀ ਗਿਣਤੀ ਜਾ ਕੇ ਦਿੱਲੀ ਹੋਰ ਜਾ ਕੇ ਬਹਿ ਜਾਊਗੀ ਤੇ ਮੋਦੀ ਤੇ ਇਸ ਚੀਜ਼ ਦਾ ਦਬਾਅ ਜਿਹੜਾ ਹੋਰ ਵਧੇਗਾ।
ਮੈਂ ਨਾਲ ਕਿਸਾਨ ਮਜ਼ਦੂਰ ਨੇ, ਉਹਨਾਂ ਨਾਲ ਗੱਲ ਕਰਦੇ। ਤੁਸੀਂ ਦੱਸੋ ਜੀ, ਕਿਸ ਤਰ੍ਹਾਂ ਮਤਲਬ ਕਿ ਕਿਸਾਨ ਮਤਲਬ ਸਰਕਾਰ ਨੇ ਅੜੀ ਵਤੀਰਾ ਅਪਣਾਇਆ ਹੋਇਆ, ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ, ਭਰਮ ਭੁਲੇਖੇ ਪੈਦਾ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ?
ਭਾਰਤ ਸਰਕਾਰ ਸਾਨੂੰ ਅੱਤਵਾਦੀ ਖਾਲਿਸਤਾਨੀ ਐਲਾਨਣ ਜਾ ਰਹੀ ਆ, ਉਹ ਇਸ ਕਰਕੇ ਵੀ ਸਾਡੇ ਸੰਘਰਸ਼ ਨੂੰ ਫੇਲ ਕਰਨ ਲਈ, ਕਿਉਂਕਿ ਸਰਕਾਰ ਨੂੰ ਹੁਣ ਪਤਾ ਲੱਗ ਗਿਆ ਵਾ ਕਿ ਸਿਰਫ ਇਕੱਲਾ ਪੰਜਾਬ ਹੀ ਨਹੀਂ, ਸਾਰਾ ਹਿੰਦੁਸਤਾਨ ਦੇ ਜਿਹੜੇ ਕਿਸਾਨ ਨੇ, ਸਾਰੇ ਹਿੰਦੁਸਤਾਨ ਦੇ ਮਜ਼ਦੂਰ ਨੇ, ਸਾਰੇ ਹਿੰਦੁਸਤਾਨ ਦੇ ਬਾਕੀ ਜਨਤਾ ਜਿਹੜੀ ਆ ਉਹ ਮਹਿਸੂਸ ਕਰਦੀ ਆ ਵੀ ਇਹ ਤਿੰਨੇ ਕਾਲੇ ਕਾਨੂੰਨ ਜਿਹੜੇ ਨੇ, ਇਹਦੇ ਨਾਲ ਆਉਣ ਵਾਲੇ ਜ਼ਮਾਨੇ ਦੇ ਵਿੱਚ ਕਾਰਪੋਰੇਟ ਜਿਹੜੇ ਘਰਾਣੇ ਆ ਉਹਨਾਂ ਨੂੰ ਫਾਇਦਾ ਹੋਊਗਾ ਤੇ ਲੋਕੀ ਜਿਹੜੇ ਆਮ ਜਨਤਾ ਵਾ ਉਹਨਾਂ ਨੂੰ ਰੋਟੀ ਖਾਣੀ ਜਿਹੜੀ ਆ, ਰੋਟੀ ਮਿਲਣੀ ਵੀ ਮੁਸ਼ਕਲ ਹੋ ਜਾਊਗੀ। ਇਸ ਕਰਕੇ ਲੋਕੀ ਜਿਹੜੇ ਆ ਅਸਲੀਅਤ ਨੂੰ ਸਮਝਣ ਲੱਗ ਪਏ ਨੇ। ਇਸ ਕਰਕੇ ਲੋਕੀ ਜਿਹੜੇ ਆ ਇਕੱਤਰ ਹੋ ਰਹੇ ਨੇ ਦੇਸ਼ ਦੇ ਵਿਦੇਸ਼ ਦੇ ਵਿੱਚ। ਸਾਰੇ ਲੋਕੀ ਜਿਹੜੇ ਮਹਿਸੂਸ ਕਰਦੇ ਨੇ ਕਿ ਇਹ ਤਿੰਨੇ ਕਾਨੂੰਨ ਗਲਤ ਨੇ, ਇਹ ਰੱਦ ਹੋਣੇ ਚਾਹੀਦੇ ਨੇ, ਪਰ ਸਰਕਾਰ ਜਿਹੜੀ ਆ ਉਹ ਬਹੁਤ ਹੱਥਕੰਡੇ ਵਰਤ ਕਰਕੇ ਇਹਨੂੰ ਫੇਲ ਕਰਨਾ ਚਾਹੁੰਦੀ ਆ। ਇਸੇ ਕਰਕੇ ਹੀ ਅੱਜ ਸਾਡੇ ਨੁਮਾਇੰਦਿਆਂ ਨੇ ਕਾਲ ਦਿੱਤੀ ਆ ਵੀ DC ਦਫ਼ਤਰ ਦਾ ਘਿਰਾਓ ਕਰੋ, ਉੱਥੇ ਜਾ ਕੇ ਰੋਸ ਮੁਜ਼ਾਹਰਾ ਕਰੋ, DC ਦਫ਼ਤਰ ਨੂੰ ਮੰਗ ਪੱਤਰ ਦਿਓ ਕਿ ਇਹ ਕਾਲੇ ਕਾਨੂੰਨ ਜਿਹੜੇ ਆ ਇਹਨਾਂ ਨੂੰ ਰੱਦ ਕਰੋ। ਜਿੰਨਾ ਚਿਰ ਰੱਦ ਨਹੀਂ ਕਰੋਗੇ, ਅਸੀਂ ਓਨਾ ਚਿਰ ਚੈਨ ਨਾਲ ਨਹੀਂ ਬੈਠਾਂਗੇ।
ਜੇ ਕਿਸਾਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਕੇਂਦਰ ਸਰਕਾਰ ਵੱਲੋਂ ਕਾਲੇ ਕਾਨੂੰਨ ਵਾਪਸ ਨਹੀਂ ਲਏ ਜਾਂਦੇ ਜਾਂ ਰੱਦ ਨਹੀਂ ਕੀਤੇ ਜਾਂਦੇ, ਓਨਾ ਚਿਰ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ। ਪਵਨ ਸ਼ਰਮਾ, PTC news, Tarn Taran.